ਸਤਿ ਸ਼੍ਰੀ ਅਕਾਲ ਜੀ, Sarpanch ਡੇਅਰੀ ਫਾਰਮ ਤੇ ਬਹੁਤ ਬਹੁਤ welcome ਹੈ ਜੀ। ਤੇ ਅੱਜ ਆਪਣੇ ਕੋਲ ਦੋ ਝੋਟੀਆਂ ਪਹੁੰਚੀਆਂ ਨੇ ਤੋਕੜਾਂ ਗੱਭਣਾਂ, ਆਪਣੇ ਫਾਰਮ ਤੋਂ ਗਈਆਂ ਹੋਈਆਂ ਨੇ। ਤੇ ਬਾਕੀ ਸਰਪੰਚ ਨਾਲ ਕਰਦੇ ਆ ਗੱਲਬਾਤ, ਲੈਂਦੇ ਆ ਡਿਟੇਲ ਕਿੰਨੇ ਚਿਰ ਦੀ ਗੱਭਣ ਤੇ ਕਿੰਨਾ ਕਿੰਨਾ ਦੁੱਧ ਆ, ਤੇ ਦਿਖਾ ਦਿੰਦੇ ਆ ਤੁਹਾਨੂੰ ਝੋਟੀਆਂ ਦੀ ਡਿਟੇਲ ਲੈ ਕੇ ਸਰਪੰਚ ਹੋਰਾਂ ਕੋਲ ਪੁੱਛਦੇ ਆ। ਭਾਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਸਰਪੰਚ ਜੀ?
ਵਧੀਆ, ਕਿਰਪਾ ਮਾਲਕ ਦੀ।
ਚਲੋ ਕਿਰਪਾ ਚਾਹੀਦੀ। ਹੋਰ ਸੁਣਾਓ?
ਵਧੀਆ ਵਧੀਆ, ਕਿਰਪਾ ਜੀ।
ਅੱਜ ਫਿਰ ਤੋਕੜਾਂ ਗੱਭਣਾਂ ਆ ਗਈਆਂ ਫਿਰ ਹੈਂ?
ਇਹ ਸਮਝੋ ਵੀ ਆਪਣੇ ਕੋਲ ਗਈਆਂ ਸੀ, ਉਹ ਵੀਰ ਹੁਣੇ ਕਹਿੰਦੇ ਪੈਸੇ ਪੈਸੇ ਨਹੀਂ ਅਜੇ ਬਣਨੇ ਸਾਡੇ ਕੋਲ, ਤੁਸੀਂ ਮਈਆਂ ਲੈ ਜਾਓ, ਕਿਉਂ ਅਸੀਂ ਵਿਸਾਖੀ ਲਾਉਣੀ ਹੈ।
ਹਾਂਜੀ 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 ਤੇ ਹਾਂਜੀ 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 ਢਾਈ ਮਹੀਨੇ ਦੀ,
ਹਾਂਜੀ ਹਾਂਜੀ। ਇਹ ਆਪਣੇ ਫਾਰਮ ਤੋਂ ਝੋਟੀ ਗਈ ਜੇ ਵੇਖ ਕੇ, ਠੀਕ ਹੈ ਜੀ। ਇਹ ਢਾਈਆਂ ਕੁ ਮਹੀਨਿਆਂ ਦੀ ਗੱਭਣ ਜੇ ਦੁੱਧ। ਹਾਂਜੀ, ਦੁੱਧ ਇਹਦੇ ਥੱਲੇ ਸੱਤ ਕਿਲੋ ਜੇ, ਠੀਕ ਹੈ ਜੀ।
ਸੱਤ ਕਿਲੋ,
ਸਾਢੇ ਤਿੰਨ ਤਿੰਨ ਕਿਲੋ ਡੰਗ ਦਾ ਦੁੱਧ ਜੇ।
ਸਾਢੇ ਤਿੰਨ ਤਿੰਨ ਕਿਲੋ।
ਚੋਣ ਪਸਮਾ ਇੱਕ ਨੰਬਰ ਜੇ, ਕੱਦ ਵੱਡੇ ਦੀ, ਰਿੰਗ ਸਿੰਗ ਜੇ, ਦੇ ਭਾਣਾ ਦਵਾਂਗੇ।
ਲਓ ਜੀ, ਲਓ ਜੀ, ਭਾਅ ਵੀ ਜਾਇਜ਼ ਹੋਣਗੇ।
ਚਲੋ ਆਈ ਵਿਸਾਖੀ ਵਿਸਾਖੀ ਲਾਵਾਂਗੇ।
ਬਾਕੀ ਸਿੰਗਲ ਹੱਡੀ ਦੀ ਆ ਤੇ ਹਲੇ ਆਈਆਂ ਹੋਈਆਂ ਤੇ ਸਰਪੰਚ ਨੇ ਚਲੋ ਵੀਡੀਓ ਪਾ ਦਿੰਦੇ ਅੱਜ।
ਹਾਂਜੀ ਹਾਂਜੀ। ਤੋਰ ਦੇ ਚੋ ਚਵਾ ਕੇ ਆਈਆਂ ਜੀ, ਉੱਥੋਂ ਹੁਣੇ ਲੈ ਕੇ ਆਏ।
ਹਾਂਜੀ, ਤੋਰ ਜੋ ਬਣਾ ਖੋਲ ਕੇ ਬਾਕੀ ਤੋਰ ਦਿੰਦੇ। ਬਾਕੀ ਇਹ ਵੀ ਦੋਵੇਂ ਸਪੈਸ਼ਲ ਜਿਹਨੂੰ ਕਹਿੰਦੇ ਨੇ ਥੋੜ੍ਹੀਆਂ, ਬਾਕੀ ਸਿੰਗਲ ਹੱਡੀ ਵਾਲੀਆਂ ਨੇ ਦੋਵੇਂ ਤੇ ਜੈਡ ਬਲੈਕ।
ਐ ਜੈਡ ਬਲੈਕ ਫਿਰ ਨਾਗ ਦੀ ਕਾਲੀ ਭੂਰੀ
ਤੇ ਬਾਕੀ ਇਹ ਵੀ ਸਿੰਗ ਸੁੰਗ ਦੀ ਕੁਆਲਿਟੀ ਬਹੁਤ ਚੰਗੀ ਆ। ਤੇ ਹਾਂਜੀ ਹਾਂਜੀ
ਸਾਂਭੀ ਵਾਲੀ ਕਿਸੇ ਨੇ ਮਈਆਂ ਸੰਭਾਈ ਨਹੀਂ ਕਰਦੇ ਲੋਕ, ਲੈ ਜਾਂਦੇ ਆ ਸ਼ੌਂਕ ਨਾਲ ਮਈਆਂ। ਵੱਡੀ ਆ ਮਈ ਝੋਟੀ, ਛੋਟੀ ਨਹੀਂ ਹੈਗੀ।
ਹਾਂਜੀ ਬਸ ਸੱਤ ਕਿਲੋ ਦੋ ਸਰਪੰਚ ਜੀ।
ਹਾਂਜੀ,
ਬਾਕੀ ਪਿੱਠ ਪੂਰੇ ਦੀ ਬਹੁਤ ਚੰਗੀ, ਜੈਡ ਬਲੈਕ। ਬਾਕੀ ਇਹ ਵੀ ਸਾਂਭਣ ਵਾਲੀ ਆ ਥੋੜ੍ਹੀ ਜਿਹੀ। ਘੁਮਾ ਦੇ ਘੁਮਾ ਦੇ। ਲਓ ਜੀ, ਚੈੱਕ ਕਰ ਸਕਦਾ ਕੋਈ। ਤੇ ਸਿੰਗ ਸੁੰਗ ਸਿੰਘ ਓਕੇ ਆ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਜੋਬਨਾਂ ਦਾ ਓਕੇ ਆ ਜੇ। ਬਾਕੀ ਜੋਬਨ ਨੇ ਤਿਆਰ ਕਰਦੀਆਂ, ਜੋਬਨਾਂ ਦਾ ਵੀਡੀਓ ਵੀ ਹੁਣੇ ਪੈਣੀ ਆ। ਮੈਂ ਜੋਬਨ ਨੂੰ ਕਿਹਾ ਵੀ ਸਵੇਰੇ ਪਾਵਾਂਗੇ, ਪਰ ਆਂਦਾ ਜੋਬਨਾਂ ਦਾ ਨਹੀਂ, ਹੁਣੇ ਪਾਈਏ। ਤੇ ਸਰਪੰਚ ਸੱਤ ਕਿਲੋ ਬਿਲਕੁਲ ਤਿਆਰ ਹੈ ਨਾ?
ਦੁੱਧ ਸੱਤ ਕਿਲੋ ਵੀ ਜੀ ਹੁਣੇ ਚੋ ਕੇ ਲਿਆਏ, ਬੇਸ਼ੱਕ ਚੋ ਕੇ ਲੈ ਜਾਓ ਕੋਈ, ਠੀਕ ਆ।
ਮੈਂ ਦੋ ਡੰਗ ਤਸੱਲੀ ਕਰ ਲਈ ਕੋਈ।
ਦੋ ਡੰਗ ਤਸੱਲੀ ਕਰ ਲਈ, ਚੋਣ ਪਸਮਾ ਇੱਕ ਨੰਬਰ ਜੇ।
ਤੇ ਬਾਕੀ ਇਹ ਵੀ
ਤੇ ਬਾਕੀ ਚੈੱਕ ਹੁਣੇ ਕਰਾਤੀ ਹੈ ਜੇ, ਚੈੱਕ ਪਾਸ ਹੁਣੇ ਕਰਾਈ ਹੈ ਜੇ।
ਚੈੱਕ ਪਾਸ ਆ। ਅੱਛਾ ਜੀ।
ਬਾਕੀ ਅੱਗੋਂ ਕਿਸੇ ਦੇ, ਠੀਕ ਹੈ ਜੀ, ਸੰਭਾਈ ਕਰਨੀ ਹੈ ਦੇ ਭਾਅ ਨਾਲ ਦਵਾਂਗੇ।
ਹਾਂਜੀ ਹਾਂਜੀ।
ਆਹ ਵੀ ਖੋਲ ਕੇ ਵਿਖਾ ਦਿਓ, ਜੋੜੇ ਦਾ ਕਰ ਦਾਂਗੇ ਰੇਟ, ਜੋੜੇ ਦਾ ਇਕੱਠਾ ਕਰ ਦਾਂਗੇ, ਖੋਲੇ ਛੋਟਾ ਕਰ ਦਾਂਗੇ।
ਕਿ ਜੋੜੇ ਦਾ ਹੀ ਅੱਜ ਖੋਲੀਆਂ ਛੋਟਾਂ। ਲਓ ਜੀ, ਜੋੜਾ ਜੋੜਾ ਤੁਹਾਨੂੰ ਦਿਖਾ ਦਿੰਦੇ ਆ। ਤੇ ਜੋੜਾ ਇਕੱਠਾ ਜੇ ਕੋਈ ਲੈ ਜੇ ਤੇ ਛੋਟਾ
ਇਹ ਝੋਟੀ ਸਵਾ ਕੁ ਦੋ ਮਹੀਨੇ ਆ ਜੀ, ਇਹ ਡਾਕਟਰ ਨੇ ਸ਼ੱਕ 'ਚ ਕਹੀ ਹੈ।
ਸ਼ੱਕ ਚ।
ਹਾਂ, ਪਹਿਲਾਂ ਮੈਂ ਤੁਹਾਨੂੰ ਗਲਤ ਕਹੀ ਹੈ, ਹੈ ਸ਼ੱਕ 'ਚ ਜੇ।
ਹਾਂਜੀ, ਬਾਕੀ ਸਮਝੀ ਸਿੰਗਲ ਹੱਡੀ ਦੀ ਇਹ ਵੀ ਵੱਡੀ ਵੱਡੀ ਫੁੱਲ ਸਾਈਜ਼ ਨੂੰ ਕਹਿੰਦੇ ਪਿੱਠ ਪੁੱਠ ਦੀ।
ਹਾਂਜੀ ਹਾਂਜੀ। ਸਿੰਗਲ ਹੱਡੀ, ਵੱਡੀ ਇਹ ਵੀ ਬੜੀ।
ਬਾਕੀ ਵੀ ਦੁੱਧ ਜਿੰਨਾ ਕਹਿਤਾ ਸੱਤ ਕਿਲੋ ਤੇ ਸੱਤ ਕਿਲੋ ਹੀ ਹੋਊਗਾ, ਇਹ ਨਹੀਂ ਵੀ ਸੱਤ ਕਿਲੋ ਕਹਿ ਕੇ ਨਿਕਲੇ ਦੋ ਕਿਲੋ, ਉਹ ਗੱਲ ਨਹੀਂ ਬਣੂਗੀ। ਤੇ ਆਉਂਦੇ ਆਉਂਦੇ ਮੇਰਾ ਵੀਰ। ਲਓ ਜੀ, ਟੌਪ ਕਲਾਸ। ਤੇ ਬਾਕੀ ਸਾਡੇ ਫਾਰਮ ਤੋਂ ਗਈ ਹੋਈ ਆ ਤੇ ਇਹ ਸ਼ੱਕ 'ਚ ਦੱਸੀ ਗਈ ਆ।
ਇਹ ਸ਼ੱਕ ਜਿਹੜੀ ਸ਼ੱਕ ਸ਼ੱਕ ਝੂਠ ਮਾਰਦਾ ਕੋਈ ਫਾਇਦਾ ਨਹੀਂ ਹੈਗੀ, ਇਹ ਸ਼ੱਕ ਜੇ ਤੇ ਵੱਡੀ ਬੜੀ ਜੇ ਵੀ।
ਬਾਕੀ ਥਾਣਾ ਨੋਕਰਾ ਲੱਗਾ ਵਾ। ਲਓ ਜੀ, ਫੁੱਲ ਸਾਈਜ਼ ਨੂੰ ਕਹਿੰਦੇ।
ਐ ਮਿਲਕ ਪੈ ਵੇਖੋ ਝੋਟੀ ਦਾ ਕਿੰਨਾ ਲੱਗਾ।
ਮੈਂ ਨਾ ਬਰੀਕੀਆਂ ਬਰੀਕੀਆਂ ਦਾ ਕੋਈ ਅੰਤ ਨਹੀਂ।
ਬਰੀਕੀਆਂ ਬਰੀਕੀਆਂ ਦਾ ਕੋਈ ਅੰਤ ਨਹੀਂ।
ਤੇ ਕਿੰਨੇ ਦਾ ਦੇ ਦੇਣਾ ਜੋੜਾ ਸਰਪੰਚ ਜੀ?
ਜੋੜਾ ਵੀ ਵੱਡੀਆਂ ਫੁੱਲ ਜੇ, ਤੇ ਇਹ ਸ਼ੱਕ ਜਿਹਾ ਸੌ ਪਰਸੈਂਟ ਤੇ ਨਿਕਲ ਜਾਊਗੀ, ਸੂਣ ਵਾਲੀ ਨਿਕਲੂ, ਠੀਕ ਹੈ।
ਹਾਂਜੀ, ਸੂਣ ਵਾਲੀ ਨਿਕਲੂਗੀ। ਹਾਂਜੀ
ਉਹ ਤੇ ਚੈੱਕ ਕਰਾਤੀ ਹੈ, ਠੀਕ ਹੈ। ਇੱਥੇ ਕੈਮਰੇ ਰਿਕਾਰਡਿੰਗ ਵੀ ਕੱਢ ਦਾਂਗੇ।
ਹਾਂਜੀ
ਬਾਕੀ ਚੋਣ ਸਮਾ ਚੰਗੀਆਂ, ਹੁਣੇ ਆਈਆਂ, ਸਫਾਈ ਕਰਨੀ ਪੈਣੀ ਆ।
ਹਾਂਜੀ।
ਕੋਈ ਡੱਕ ਕੇ ਵੀਡੀਓ ਨਹੀਂ ਬਣਾਈ, ਕੁਛ ਨਹੀਂ ਹੈ। ਸਵੇਰੇ ਕੋਈ ਅੱਠ ਸਾਢੇ ਅੱਠ ਵਜੇ ਅਸੀਂ ਗਏ, ਉਦੋਂ ਚੋ ਚਵਾ ਕੇ ਫਿਰ ਮਈਆਂ ਦੇ, ਠੀਕ ਹੈ ਜੀ ਗੱਲ।
ਮਈਆਂ ਦੇ ਆਉਂਦੀਆਂ। ਹਾਂਜੀ ਹਾਂਜੀ।
ਤੇ ਕੋਈ ਬੜਾ ਹੁਣ ਵੀ ਜਿਹੜਾ ਟਾਈਮ ਹੋਇਆ ਨਾ, ਬਿਲਕੁਲ ਲਿਆਂਦੀਆਂ ਅਜੇ ਬਾਰਾਂ ਵਜੇ ਦਾ ਟਾਈਮ ਹੋਇਆ ਵਾ ਤੇ ਅਜੇ ਲਿਆ ਕੇ ਬੱਧੀਆਂ ਹੀ ਬਸ, ਤੇ ਦੋ ਤਿੰਨਾਂ ਘੰਟਿਆਂ ਦੀ ਚੁਆਈ ਕੀਤੀ ਨਾਲ ਹੋਏ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ Sarpanch ਜੀ। ਤੇ ਜੇ ਜੋੜਾ ਇਕੱਠਾ ਲੈ ਲੈਂਦਾ?
ਜੋੜਾ ਕੋਈ ਜੇ ਕਿਸੇ ਨੇ ਲੈਣਾ, ਬਿਲਕੁਲ ਜਾਇਜ਼ ਰੇਟ ਦੇ ਦਾਂਗੇ, ਇੱਕ ਲੱਖ ਪੈਂਤੀ ਹਜ਼ਾਰ ਦਾ ਜੋੜਾ ਦੇ ਦਾਂਗੇ ਜੋੜਾ।
ਹਾਂਜੀ। ਇੱਕ ਪੈਂਤੀ ਦਾ।
ਇਹ ਇੱਕ ਇੱਕ ਮਹੀਂ ਦਾ ਮੁੱਲ ਜੇ ਦੋ ਮਹੀਆਂ ਦਾ।
ਲਓ ਜੀ, ਇੱਕ ਲੱਖ ਪੈਂਤੀ ਹਜ਼ਾਰ ਦਾ ਜੋੜਾ,
ਤੇ ਜੇ ਕੋਈ ਤਿਆਰ ਕਰਕੇ ਵਾਪਸ ਸਾਨੂੰ ਬੇਸ਼ੱਕ ਦੇ ਦੇ, ਫਿਰ ਭਾਈ ਇੱਕ ਲੱਖ ਪੈਂਤੀ ਪੈਂਤੀ ਹਜ਼ਾਰ ਦੀ ਕੱਲੀ ਦੇ ਦੇ, ਕੱਲੀ ਦੇ ਦੇ।
ਕੱਲੀ ਦੇ ਦੇ। ਲਓ ਜੀ, ਸਾਰੀਆਂ ਗੱਲਾਂ ਦੱਸਤੀਆਂ ਨੇ। ਤੇ ਜੇ Sarpanch ਜੀ ਕੋਈ ਕੱਲੀ ਕੱਲੀ ਲੈਂਦਾ ਤੇ?
ਕੱਲੀ ਕੱਲੀ ਕਰੇਗਾ ਫਿਰ ਫੋਨ ਤੇ ਕਰ ਲਾਂਗੇ, ਨੰਬਰ ਤੇ ਚਲਾ ਲਾਂਗੇ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਲਓ ਜੀ, ਨੰਬਰ ਦੱਸ ਦਿਓ Sarpanch ਜੀ ਆਪਣਾ।
ਨੰਬਰ ਆਪਣਾ ਜੀ ਪਚਾਨਵੇਂ ਜ਼ੀਰੋ ਸੋਲਾਂ ਤੇ ਅਠਵੰਜਾ ਜ਼ੀਰੋ ਪੰਜਾਹ, ਪਿੰਡ bholeke, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਫਤਿਹਗੜ੍ਹ ਚੂੜੀਆਂ।
ਤਹਿਸੀਲ ਬਟਾਲਾ। ਹਾਂਜੀ
ਅਸੀਂ ਸਵੇਰ ਦੇ ਗਰਾਈ ਗਰੀ ਕਰਕੇ ਆਏ, ਛੇਤੀ ਛੇਤੀ ਵੀਡੀਓ ਬਣਾਉਣ ਲੱਗੇ ਆ। ਬਾਕੀ ਗੱਲਾਂ ਕਰਾਂਗੇ ਬਾਅਦ।
ਹਾਂਜੀ ਹਾਂਜੀ।
ਜਿਹੜਾ ਪਰਸੋਂ ਮਾਲ ਪਾਣਾ ਜੀ, ਦੋ ਝੋਟੀਆਂ ਰਹਿ ਗਈਆਂ, ਬਾਕੀ ਮਾਲ ਸਾਰਾ ਨਵਾਂ ਆ ਚੁੱਕਾ। ਨਵੇਂ ਮਾਲ ਦੇ ਵੀਡੀਓ ਵਿਖਾ ਦਿਓ ਪਾ ਕੇ।
ਲਓ ਜੀ, ਨਵਾਂ ਮਾਲ ਆਪਣੇ ਕੋਲ ਪਹੁੰਚ ਚੁੱਕਾ ਫਰੈਸ਼, ਤੇ ਇਹ ਜਿਹੜੀਆਂ ਨੇ ਮਤਲਬ ਆਪਾਂ ਕੱਲ ਨੂੰ ਜਾਂ ਪਰਸੋਂ ਨੂੰ ਪਾਵਾਂਗੇ।
ਉਹ ਨਵੀਆਂ ਫਰੈਸ਼ ਝੋਟੀਆਂ ਫੇਰ ਆ ਗਈਆਂ ਆਪਣੇ ਕੋਲ, ਇਹ ਕੱਲ ਪਰਸੋਂ ਨੂੰ ਪਾਵਾਂਗੇ।
ਹਾਂਜੀ ਹਾਂਜੀ। ਹੋਰ Sarpanch ਜੀ?
ਬਸ ਸਤਿ ਸ਼੍ਰੀ ਅਕਾਲ, ਵੇਖਣਾ ਵੀਡੀਓ ਭਰਾ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ। ਲਓ ਜੀ, ਅਗਰ ਝੋਟੀਆਂ ਫੇਰ ਦਰਸ਼ਨ ਕਰ ਸਕਦਾ ਕੋਈ ਸਿੰਗਲ ਹੱਡੀਆਂ ਵਾਲੀਆਂ।